ਜਿੱਥੇ ਲੋਕ ਸਭਾ ਚੋਣਾਂ 'ਚ ਟਿਕਟ ਨਾ ਮਿਲਣ ਕਾਰਨ ਕਾਂਗਰਸ ਦੇ ਸੀਨੀਅਰ ਲੀਡਰ ਹੀ ਕਾਂਗਰਸ ਨੂੰ ਕਮਜ਼ੋਰ ਕਰਨ 'ਚ ਲੱਗੇ ਹੋਏ ਸੀ, ਜਿਸ ਦੇ ਚੱਲਦੇ ਕਾਂਗਰਸ ਨੇ ਰੁੱਸਿਆ ਹੋਇਆਂ ਨੂੰ ਮਨਾਉਣ ਲਈ ਨਵਾਂ ਪੈਂਤੜਾ ਖੇਡਿਆ। ਜੀ ਹਾਂ, ਕਾਂਗਰਸ ਨੇ ਰੁੱਸਿਆਂ ਨੂੰ ਮਨਾਉਣ ਲਈ ਇੱਕ ਨਵੀਂ ਰਣਨੀਤੀ ਖੇਡ ਕੇ ਪਾਰਟੀ ਨੂੰ ਫਿਰ ਤੋਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਾਂਗਰਸ ਪਾਰਟੀ ਨੇ ਚੰਡੀਗੜ੍ਹ 'ਚ ਇੱਕ ਬੈਠਕ ਸੱਦੀ, ਜਿਸ ਦੇ ਵਿੱਚ ਪਾਰਟੀ ਤੋਂ ਨਾਰਾਜ਼ ਚੱਲ ਰਹੇ ਲੀਡਰ ਸੁਰਜੀਤ ਧੀਮਾਨ, ਲਾਲ ਸਿੰਘ, ਸੁੰਦਰ ਸ਼ਾਮ ਅਰੋੜਾ, ਗੁਰਪ੍ਰੀਤ ਸਿੰਘ ਕਾਂਗੜ, ਵੇਰਕਾ ਅਤੇ ਬਾਲਮੀਕੀ ਸਮਾਜ ਨੂੰ ਬੁਲਾਇਆ ਗਿਆ। ਕਾਂਗਰਸ ਦੀ ਇਹ ਨਵੀਂ ਰਣਨੀਤੀ ਕਾਫੀ ਹੱਦ ਤੱਕ ਸਫਲ ਵੀ ਰਹੀ। ਕਾਂਗਰਸ ਤੋਂ ਨਾਰਾਜ਼ ਚੱਲ ਰਹੇ ਸੀਨੀਅਰ ਨੇਤਾ ਸੁਰਜੀਤ ਸਿੰਘ ਧੀਮਾਨ ਨੇ ਮੀਡੀਆ ਦੇ ਰੂਬਰੂ ਹੁੰਦਿਆਂ ਸਾਫ਼ ਕਰ ਦਿੱਤਾ ਹੈ ਕਿ ਉਹ ਕਾਂਗਰਸ ਦੇ ਨਾਲ ਨੇ, ਪਰ ਜੇ ਉਹਨਾਂ ਦਾ ਬੇਟਾ ਆਜ਼ਾਦ ਚੋਣ ਲੜਦਾ ਹੈ ਤਾਂ ਉਹ ਕਾਂਗਰਸ ਤੋਂ ਅਸਤੀਫਾ ਦੇ ਕੇ ਆਪਣੇ ਬੇਟੇ ਦੇ ਨਾਲ ਖੜਨਗੇ।
ਜਿਹੜੀ ਮੈਂ ਗੱਲ ਕਰ ਰਿਹਾ, ਕਦੇ ਵੀ ਪਰਿਵਾ- ਰਾਜਨੀਤੀ ਵਾਸਤੇ ਪਰਿਵਾਰ ਨਹੀਂ ਤੋੜਿਆ ਜਾ ਸਕਦਾ। ਅਗਰ ਜੇ ਮੁੰਡਾ ਆਜ਼ਾਦ ਚੋਣ ਲੜਦਾ ਹੈ ਤਾਂ ਧੀਮਾਨ ਉਹਦੇ ਨਾਲ ਹੋਊ।
ਦੂਜੇ ਪਾਸੇ ਬਾਲਮੀਕ ਸਮਾਜ ਦੀ ਚੇਅਰਮੈਨ ਕਿੱਟੂ ਗਰੇਵਾਲ ਨੇ ਦੱਸਿਆ ਕਿ ਬਾਲਮੀਕੀ ਸਮਾਜ ਦੇ ਉਮੀਦਵਾਰਾਂ ਨੂੰ ਟਿਕਟ ਨਾ ਦੇਣ ਕਰਕੇ ਅਸੀਂ ਨਾਰਾਜ਼ ਸੀ, ਪਰ ਹੁਣ ਅਸੀਂ ਪੂਰੀ ਤਰ੍ਹਾਂ ਕਾਂਗਰਸ ਦੇ ਸਪੋਰਟ ਵਿੱਚ ਹਾਂ।
ਦੇਖੋ, ਮੈਂ ਮਜਬੀ ਵਾਲਮੀਕੀ ਸੰਸਥਾ ਸਾਡੀ ਪੰਜਾਬ ਲੈਵਲ ਦੀ, ਮੈਂ ਉਹਦੀ ਚੇਅਰਪਰਸਨ ਹਾਂ ਤੇ ਮੈਂ ਆਪਣੀ ਪੂਰੀ ਟੀਮ ਦੇ ਨਾਲ ਅੱਜ ਆਈ- ਆਈ ਸੀਗੀ। ਸਾਡੇ ਚੌਂ ਸੀਟਾਂ ਚੋਂ ਦੋ ਸੀਟਾਂ ਦਾ ਨਹੀਂ ਮਿਲੀਆਂ ਸਨ ਅਨਫੋਰਚੂਨੇਟਲੀ, ਕਿਉਂਕਿ ਦੋ ਸੀਟਿੰਗ ਸੀਗੀ, ਇਸ ਕਰਕੇ ਥੋੜੀ ਮੁਸ਼ਕਿਲ ਆਈ। ਤਾਂ ਅੱਜ ਮਹਾਰਾਜ ਸਾਹਿਬ ਨੂੰ ਅਸੀਂ ਮਿਲੇ ਆ, ਉਹਨਾਂ ਨੇ ਆਸ਼ਵਾਸਨ ਦਿਲਾਇਆ ਹੈ ਕਿ ਤੁਹਾਡੇ ਜਿਹੜੇ ਕੈਂਡੀਡੇਟ ਸੀ, ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਉਹਨਾਂ ਦੇ ਵਿੱਚੋਂ ਅਸੀਂ ਜ਼ਰੂਰ ਅਪਾਇੰਟਮੈਂਟ ਦਿੱਤੀ ਜਾਊਗੀ, ਚੇਅਰਮੈਨੀ ਦਿੱਤੀ ਜਾਊਗੀ ਸਟੇਟ ਲੈਵਲ ਦੀਆਂ ਦੋ। ਮਾਨ ਸਨਮਾਨ ਜੋ ਵੀ ਬਣਦਾ ਹੋਏਗਾ, ਯੈਸ, ਉਹ ਦੇਣਗੇ। ਜਾਂ ਆਫ ਕੋਰਸ ਹੁਣ ਦੇ ਦਿੱਤੀਆਂ, they have already declared, ਤਾਂ naturally of course sorry community we support them.
Support ਕਰੋਗੇ ਹੁਣ ਕੈਂਡੀਡੇਟਾਂ ਨੂੰ?
ਯਾ, ਡੈਫੀਨੇਟ ਜਿਤਾਵਾਂਗੇ।
ਮੀਡੀਆ ਵੱਲੋਂ ਸ਼ਮਸ਼ੇਰ ਸਿੰਘ ਦੁੱਲੋ ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦਿੰਦਿਆਂ ਗੁਰਪ੍ਰੀਤ ਸਿੰਘ ਕਾਂਗੜ ਨੇ ਕਿਹਾ ਕਿ ਸ਼ਮਸ਼ੇਰ ਸਿੰਘ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੇ, ਪਰ ਉਹਨਾਂ ਦੀ ਪਤਨੀ ਨੂੰ ਮੈਂ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਪਾਰਟੀ ਦੇ ਵਿੱਚ ਐਕਟਿਵ ਨਹੀਂ ਦੇਖ ਰਿਹਾ। ਜੇ ਮੈਡਮ ਹਰਵੰਸ ਕੌਰ ਦੁੱਲੋ ਆਪ 'ਚ ਵੀ ਚਲੇ ਗਏ ਤਾਂ ਵੀ ਉਹਨਾਂ ਦੇ ਪਤੀ ਸ਼ਮਸ਼ੇਰ ਸਿੰਘ ਦੁੱਲੋ ਕਾਂਗਰਸ ਨੂੰ ਹੀ ਸਪੋਰਟ ਕਰਨਗੇ।
ਦੇਖੋ, ਦੁੱਲੋ ਸਾਹਿਬ ਸਾਡੇ ਬੜੇ ਸੀਨੀਅਰ ਲੀਡਰ ਸਾਹਿਬਾਨ ਨੇ। ਮੈਂ ਕੁਝ ਪਿਛਲੇ ਕੋਈ ਦਸਾਂ ਪੰਦਰਾਂ ਸਾਲਾਂ ਤੋਂ ਮੈਡਮ ਦੁੱਲੋ ਵੱਲ ਕਦੇ ਵੀ ਕਿਤੇ ਮੈਂ ਕੋਈ ਐਕਟੀਵਿਟੀ ਦੇ ਵਿੱਚ ਤੇ ਕਿਤੇ ਪਾਰਟੀ ਦੇ ਵਿੱਚ ਫਰੰਟ ਤੇ ਹੋ ਕੇ ਕਦੇ ਨਹੀਂ ਉਹਨਾਂ ਨੂੰ ਮੈਂ ਵਰਕ ਕਰਦੇ ਵੇਖਿਆ। ਉਹਨਾਂ ਦਾ ਆਪਣਾ ਮਾਈਂਡ ਹੈ, ਉਹ ਚਲੇ ਗਏ, ਕੋਈ ਏਡੀ ਗੱਲ ਨਹੀਂ। ਜਾਂਦੇ ਵੀ ਐ, ਇੱਧਰ ਵੀ ਆਈ ਜਾਂਦੇ, ਉੱਧਰ ਵੀ ਚਲੇ ਜਾਂਦੇ ਆ। ਇਹਨਾਂ ਗੱਲਾਂ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ।
ਕਾਂਗਰਸ ਪਾਰਟੀ ਤੋਂ ਨਾਰਾਜ਼ ਚੱਲ ਰਹੇ ਲਾਲ ਸਿੰਘ, ਸੁੰਦਰ ਸ਼ਾਮ ਅਰੋੜਾ ਅਤੇ ਵੇਰਕਾ ਨੇ ਵੀ ਇਹੀ ਕਿਹਾ ਅਤੇ ਅਸੀਂ ਕਾਂਗਰਸ ਦੇ ਨਾਲ ਹਾਂ।
Congress ਬਹੁਤ ਵੱਡੀ ਪਾਰਟੀ ਹੈ, ਸਮੁੰਦਰ ਹੈ, ਬਹੁਤ ਲੋਕ ਅਪਲਾਈ ਕਰਦੇ ਨੇ, ਇੱਕ ਨੂੰ ਟਿਕਟ ਮਿਲਣਾ ਹੁੰਦਾ ਹੈ। ਬਾਕੀ ਚਲੋ ਆਪਣਾ ਪਰਿਵਾਰ ਹੈ, ਪਰਿਵਾਰ 'ਚ ਬੈਠ ਕੇ ਗੱਲ ਕਰਨੀ, ਮੈਂ ਕੋਈ ਨਾਰਾਜ਼ਗੀ ਨਹੀਂ ਸਮਝਦਾ। ਸੀਐਮ ਸਾਹਿਬ ਨੇ ਬੁਲਾਇਆ ਤਾਂ ਉਹ ਮਿਲਣ ਆਏ ਆ, ਕੋਈ ਚੱਕਰ ਨਹੀਂ, ਸਾਰੇ ਖੁਸ਼ ਹੋ ਕੇ ਚਾਹ ਪੀ ਰਹੇ ਆ, ਮੀਟਿੰਗ ਚੱਲ ਰਹੀ ਹੈ, ਕੋਈ ਐਸੀ ਗੱਲ ਨਾਰਾਜ਼ਗੀ ਵਾਲੀ ਨਹੀਂ ਹੈ। ਸਾਰੇ ਜਿੰਨੇ ਵੀ ਅਫੀਸ਼ੀਅਲ ਕੈਂਡੀਡੇਟ ਸਾਡੀ ਕਾਂਗਰਸ ਪਾਰਟੀ ਦੇ ਬਣੇ ਨੇ, ਹਰ ਐਮਐਲਏ, ਹਰ ਵਰਕਰ ਉਹਨਾਂ ਦੇ ਨਾਲ ਹੈ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।